ਜੀ ਮਹਾਰਾਜ, ਜਿਹੜੀ ਪ੍ਰੈਸ ਕਾਨਫਰੰਸ ਕੀਤੀ ਤੇ ਮੇਨ ਮੋਟਿਵ ਕੀ ਹੈ?
ਜੈ ਸ਼੍ਰੀ ਰਾਮ। ਤਿੰਨ ਤਰੀਕ ਨੂੰ ਸ਼੍ਰੀ ਦੁਰਗਿਆਣਾ ਤੀਰਥ ਸ਼੍ਰੀ ਵੱਡੇ ਹਨੂੰਮਾਨ ਜੀ ਮੰਦਿਰ ਵਿੱਚ ਲੰਗੂਰਾਂ ਦਾ ਮੇਲਾ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਦੇਸ਼ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਇਸ ਚੀਜ਼ ਦੀ ਲੱਖ ਲੱਖ ਵਧਾਈ ਦਿੰਦਾ ਆ। ਨਾਲ ਹੀ ਮੈਂ ਇੱਕ ਦੁਰਗਿਆਣਾ ਕਮੇਟੀ ਵੱਲੋਂ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਹਦੇ ਵਿੱਚ ਦੁਰਗਿਆਣਾ ਕਮੇਟੀ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਬਾਹੂਬਲੀ ਆ, ਉਹ ਮੰਦਰਾਂ ਵਿੱਚ ਨਹੀਂ ਆਣਗੇ, ਬਾਹਰੋਂ ਬਾਹਰ ਰਹਿਣਗੇ। ਮੈਂ ਦੁਰਗਿਆਣਾ ਕਮੇਟੀ ਨੂੰ ਇਹ ਪੁੱਛਣਾ ਚਾਹੁੰਦਾ ਆ ਕਿ ਜੇ ਬਾਹੂਬਲੀ ਤੁਹਾਡੀ ਨਿਗਾਹ ਵਿੱਚ ਸਹੀ ਹੈਗੇ ਨੇ, ਤਾਂ ਫਿਰ ਤੁਸੀਂ ਉਹਨਾਂ ਨੂੰ ਮੰਦਿਰ ਵਿੱਚ ਕਿਉਂ ਨਹੀਂ ਐਂਟਰੀ ਦਿੱਤੀ? ਜੇ ਉਹ ਗਲਤ ਨੇ, ਗਲਤ ਸਰੂਪ ਆ, ਤੇ ਫਿਰ ਆਪਾਂ ਬਾਹਰ ਕਿਉਂ ਆਗਿਆ ਦਿੱਤੀ? ਇਹ ਚੀਜ਼ ਵੀ ਕਮੇਟੀ ਸਪਸ਼ਟ ਕਰੇ। ਦੂਜੀ ਗੱਲ ਕਿ ਅਸੀਂ ਆਖਿਆ ਸੀ ਕਿ ਜਿਹੜੇ ਲੋਕਾਂ ਦੇ ਘਰ ਜਾ ਕੇ ਪੈਸੇ ਲੈਂਦੇ ਨੇ, ਉਹਦੇ ਬਾਰੇ ਵੀ ਕਮੇਟੀ ਸਪਸ਼ਟ ਕਰੇ ਕਿ ਉਹਦੇ ਤੇ ਕੀ ਫੈਸਲਾ ਲਿਆ ਕਮੇਟੀ ਨੇ। ਉਹਦਾ ਵੀ ਕੋਈ ਕਮੇਟੀ ਨੇ ਨਹੀਂ ਦੱਸਿਆ। ਤੀਜੀ ਗੱਲ ਕਿ ਜਿਹੜੇ ਲੋਕਾਂ ਦੇ ਘਰ ਜਾ ਕੇ ਸਿਰ ਮਾਰਦੇ ਸੀ, ਉਹਦੇ ਬਾਰੇ ਵੀ ਕਮੇਟੀ ਸਪਸ਼ਟ ਕਰੇ ਕਿ ਉਹਦੇ ਬਾਰੇ ਕੀ ਕਮੇਟੀ ਐਕਸ਼ਨ ਲੈ ਰਹੀ ਆ। ਚੌਥੀ ਗੱਲ ਕਿ ਜਿਹੜੀ ਕਿ ਲੋਕਾਂ ਦੇ ਘਰ ਜਾ ਕੇ ਜਿਹੜਾ ਆਪਾਂ ਨਸ਼ੇ ਬਾਰੇ ਪ੍ਰਤੀ ਕਿਹਾ ਸੀ ਕਿ ਕੋਈ ਨਸ਼ਾ ਨਾ ਕਰਦਾ ਹੋਵੇ, ਉਸ ਵਿੱਚ ਕਮੇਟੀ ਨੇ ਕੀ ਐਕਸ਼ਨ ਲਿਆ ਆ, ਉਹਦੇ ਬਾਰੇ ਵੀ ਦੱਸੇ। ਬਾਕੀ ਅਸੀਂ ਮੈਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਬੇਨਤੀ ਕਰਦਾ ਆ ਕਿ ਜਿਹੜੇ ਬਾਹੂਬਲੀ ਬਣਦੇ ਨੇ, ਇਹ ਆਪਣੇ ਸਨਾਤਨ ਤੋਂ ਇੱਕ ਅਲੱਗ ਸਰੂਪ ਹੈਗਾ ਹੈ। ਦੁਰਗਿਆਣਾ ਕਮੇਟੀ ਨੇ ਪ੍ਰੈਸ ਕਾਨਫਰੰਸ 'ਚ ਇਹ ਗੱਲ ਕਹੀ ਸੀ ਕਿ ਅਸੀਂ ਐਰਕੀ ਪੈਸੇ ਖਰਚੇ ਆ, ਅਗਲੀ ਵਾਰ ਤੋਂ ਨਹੀਂ ਬਣਾਵਾਂਗੇ। ਇਸ ਤੋਂ ਸਪਸ਼ਟ ਆ ਕਿ ਦੁਰਗਿਆਣਾ ਕਮੇਟੀ ਵੀ ਇਸ ਚੀਜ਼ ਨੂੰ ਮੰਨਦੀ ਕਿ ਗਲਤ ਆ। ਅਰ ਮਤਲਬ ਉਹਨਾਂ ਨੇ ਪੈਸੇ ਖਰਚੇ ਆ ਤੇ ਉਹਨਾਂ ਨੂੰ ਬੇਅਦਬੀ ਕਰਨ ਦਾ ਅਧਿਕਾਰ ਆ। ਮੈਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਬੇਨਤੀ ਕਰਦਾ ਆ ਕਿ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਹੈਗੇ ਨੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਬਾਕੀ ਮਾਨਯੋਗ ਹਾਈ ਕੋਰਟ ਦੇ ਵਿੱਚ ਅਸੀਂ ਰਿਟ ਪਾਤੀ ਹੋਈ ਆ ਇਸ ਸੰਬੰਧ ਵਿੱਚ। ਇਹਦੇ ਵਿੱਚ ਸਟੇਟ ਸਰਕਾਰ, ਪੰਜਾਬ ਸਰਕਾਰ, ਡੀਸੀ ਸਾਹਿਬ, ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਪ੍ਰਧਾਨ ਦੁਰਗਿਆਣਾ ਕਮੇਟੀ ਤੇ ਜਨਰਲ ਸੈਕਟਰੀ ਦੁਰਗਿਆਣਾ ਕਮੇਟੀ ਨੂੰ ਪਾਰਟੀ ਬਣਾਇਆ ਗਿਆ ਆ। ਇਹਦੇ ਵਿੱਚ ਅਸੀਂ ਤੇ ਸ਼ਾਂਤੀਮਈ ਕਰਨਾ ਚਾਹੁੰਦੇ ਆ। ਅਸੀਂ ਤੇ ਹੁਣ ਪ੍ਰਸ਼ਾਸਨ ਨੂੰ ਤੇ ਮਾਨਯੋਗ ਹਾਈ ਕੋਰਟ ਨੂੰ ਇਹੋ ਹੀ ਬੇਨਤੀ ਕਰਾਂਗੇ ਕਿ ਜੋ ਹਾਈ ਕੋਰਟ ਫੈਸਲਾ ਕਰੇਗਾ, ਉਹ ਮਨਜ਼ੂਰ ਆ।
ਤੇ ਜੋ ਉਸ ਦੇ ਬਾਅਦ ਵੀ ਜੋ ਇੱਥੇ ਪ੍ਰੋਗਰਾਮ ਕੀਤਾ ਜਾਂਦਾ ਜਾਂ ਸਰੂਪ ਬਣਾਏ ਜਾਂਦੇ, ਤੇ ਇਹਦੇ ਕੀ ਐਕਸ਼ਨ ਲਿੱਤਾ ਜਾਏ ਤੁਹਾਡੇ ਵੱਲੋਂ?
ਅਸੀਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਕੰਪਲੇਂਟ ਦੇਵਾਂਗੇ ਜੀ, ਉਸ ਪਾਰਟੀ ਦੇ ਖਿਲਾਫ ਜਿਹੜਾ ਬਣੇਗਾ, ਉਹਨੂੰ ਕਾਨੂੰਨ ਦੇ ਦਾਇਰੇ ਦੇ ਆਂਦਿਆਂ ਹੋਇਆ ਆਪਾਂ ਕਾਰਵਾਈ ਕਰਾਵਾਂਗੇ।